ਦੇ ਵਿੱਚ, ਜਿੱਥੇ ਕਿ ਵੇਖੋ ਧੁੰਦ ਦਾ ਕਿੰਨਾ ਵੱਡਾ ਕਹਿਰ ਹੈ। ਇੱਕਦਮ ਧੁੰਦ ਪੈਣ ਦੇ ਨਾਲ ਜਿਹੜੀ ਸੜਕ ਵੀ ਆ, ਉਹ ਵੀ ਦਿਖਣੋਂ ਬੰਦ ਹੋ ਗਈ ਹੈ। ਇਹ ਜਿਹੜੀ ਸੜਕ ਹੈ, ਇਹ ਅੰਮ੍ਰਿਤਸਰ ਬੱਸ ਸਟੈਂਡ ਤੋਂ ਵਾਹਗਾ ਬਾਰਡਰ ਅਟਾਰੀ ਵੱਲ ਨੂੰ ਜਾ ਰਹੀ ਹੈ। ਧੁੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਛੋਟਾ ਭਰਾ ਸੋਨੂ ਬਾਬਾ ਜੀ, ਨਾਰਾਇਣਗੜ੍ਹ ਤੋਂ। ਇਸ ਵੇਲੇ ਜਿਸ ਤਰ੍ਹਾਂ ਕਿ ਸਾਰੇ ਹੀ ਸ਼ਹਿਰ ਦੇ ਵਿੱਚ ਦੁੱਧ ਦੇ ਲੰਗਰ ਚਲਾਏ ਜਾ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਕੁਰਬਾਨੀਆਂ, ਉਹਨਾਂ ਦੇ ਜੋ ਵੀ ਵਿਚਾਰਾਂ ਦੇ ਵਿੱਚ ਜੋ ਅੱਜ ਦੇ ਦਿਨ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਤਾਂ ਬੜੀ ਦੁੱਖ ਦਰਦ ਦੀ ਵੀ ਖਬਰ ਹੈ। ਇਸ ਦੇ ਨਾਲ ਹੀ ਅਸੀਂ ਇਸੇ ਹੀ ਮੈਟਰ ਤੇ ਸਭ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਦੇਖੋ, ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਇਹ ਧੁੰਦ ਪੈ ਰਹੀ ਆ ਤੇ ਜਿੰਨੇ ਵੀ ਵਾਹਨ ਚੱਲਦੇ ਨੇ, ਜਿੰਨੀਆਂ ਵੀ ਗੱਡੀਆਂ ਰਫ਼ਤਾਰ ਤੇਜ਼ ਦੇ ਨਾਲ ਚੱਲਦੀਆਂ ਨੇ, ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਆਪਣਾ ਪਿਆਰ ਦੇ ਨਾਲ ਬਹੁਤ ਸਹੀ ਚਲਾਓ ਗੱਡੀਆਂ, ਤਾਂ ਕਿ ਧੁੰਦ ਦੇ ਕਾਰਨ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ, ਨਾ ਹੀ ਕੋਈ ਆਪਣਾ ਕੋਈ ਗੱਡੀਆਂ ਦਾ ਨੁਕਸਾਨ ਹੋਵੇ। ਤਾਂ ਸਾਰੇ ਹੀ ਪਾਸੇ ਦੇਖ ਕੇ ਬੜੇ ਪਿਆਰ ਤੇ ਵਿਚਾਰ ਦੇ ਨਾਲ ਆਪਣੇ ਵਾਹਨ ਚਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।